ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਿਸ਼ਾਨ ਪ੍ਰਾਪਰਟੀਜ਼ ਵੱਲੋਂ ਇੱਕ ਬੜਾ ਖੂਬਸੂਰਤ ਤੁਹਾਡੇ ਸੁਪਨਿਆਂ ਦਾ ਘਰ ਜੋ ਤੁਹਾਡੇ ਲਈ ਲੈ ਕੇ ਆਏ ਆ। ਦੋ ਮੰਜ਼ਿਲਾ ਬਣਿਆ ਹੋਇਆ, ਇੱਕ ਸੌ ਪਚਵੰਜਾ ਗਜ। ਬਾਹਰੋਂ ਕਿੰਨਾ ਖੂਬਸੂਰਤ, ਨਾਲ ਪੇੜ ਵਗੈਰਾ ਲੱਗੇ ਹੋਏ ਨੇ। ਐਂਟਰ ਕਰੀਏ ਤਾਂ ਕਾਰ ਪਾਰਕਿੰਗ ਦੀ ਜਗ੍ਹਾ, ਸਾਹਮਣੇ ਉੱਪਰ ਜਾਣ ਲਈ ਪੌੜੀਆਂ ਨੇ, ਨਾਲ ਇੱਕ ਵਾਸ਼ਰੂਮ। ਪਹਿਲਾਂ ਅਸੀਂ ਇਹਨਾਂ ਪੌੜੀਆਂ ਤੋਂ ਉੱਪਰ ਜਾ ਰਹੇ ਹਾਂ ਕਿਉਂਕਿ ਥੱਲੇ ਵਾਲਾ ਇਹ ਲੌਕ ਸੀਗਾ ਤੇ ਉਹਦੇ ਨਾਲ ਨਾਲ ਉੱਪਰ ਜਾ ਰਹੇ ਹਾਂ ਆਪਾਂ। ਸੋ ਉੱਪਰਲਾ ਪੋਰਸ਼ਨ ਦੇਖਣ ਤੋਂ ਬਾਅਦ ਆਪਾਂ ਨੀਚੇ ਆਵਾਂਗੇ ਦੁਬਾਰਾ ਤੋਂ। ਉਹਦੀ ਸੈਕਿੰਡ ਵੀਡੀਓ ਜਿਹੜੀ ਆ, ਅਗਰ ਕੋਈ ਬੰਦਾ ਇੰਟਰਸਟਡ ਹੈ ਤਾਂ ਉਹਨੂੰ WhatsApp ਕਰਤੀ ਜਾਊਗੀ। ਸੋ ਟੂ ਰੂਮ ਸੈੱਟ ਉੱਪਰ ਹੈ ਜੀ, ਅਟੈਚ ਵਾਸ਼ਰੂਮ, ਖੁੱਲ੍ਹਾ ਡੁੱਲ੍ਹਾ ਕਿਚਨ ਤੇ ਸਾਰੇ ਦਾ ਸਾਰਾ ਮਕਾਨ ਜਿਹੜਾ ਹੈਗਾ ਇਹ ਓਨਰ ਦਾ ਆਪਣਾ ਬਣਾਇਆ ਹੋਇਆ ਵਾ, ਬਹੁਤ ਮਜ਼ਬੂਤ। ਪੱਚੀ ਤੀਹ ਸਾਲ ਇਸ ਘਰ ਨੂੰ ਕੁਛ ਵੀ ਨਹੀਂ ਹੋਣ ਵਾਲਾ, ਠੀਕ ਹੈ ਜੀ। ਬੜਾ ਮਜ਼ਬੂਤ ਵਧੀਆ ਪਿੱਲਰ ਪਾ ਕੇ ਸਭ ਚੀਜ਼ਾਂ ਬਣਾਇਆ ਹੋਇਆ ਵਾ। ਸੋ ਤੁਸੀਂ ਇੰਟਰਸਟਡ ਹੋ ਤਾਂ ਕਾਲ ਕਰੋ। ਤੇ।